ਕੀ ਨਾਮ ਹੈ?
ਸੋਨੂ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲਾਬਾਦ ਰੋਡ ਦਾ।
ਅਹ ਕੀ ਗੱਲ ਹੋਈ ਹੈ?
ਇਹ ਦੋ ਢਾਈ ਵਜੇ ਮੈਨੂੰ ਚੱਕ ਕੇ ਲੈ ਗਏ। ਮੈਨੂੰ ਕਹਿੰਦੇ ਆ ਤੇ ਕਹਿੰਦੇ ਵੀ ਕੋਈ ਪੁੱਛਤਾਛ ਕਰਨੀ ਆ। ਲੈ ਕੇ ਗਏ ਮੈਨੂੰ, ਕਾਪੇ ਸੀ ਇਹਨਾਂ ਕੋਲੇ ਤੇ ਦਸਤੇ ਦੁਸਤੇ ਸੀਗੇ, ਕਾਰ ਚ ਬਹਾ ਲਿਆ ਮੈਨੂੰ ਇਹਨਾਂ ਨੇ। ਉੱਥੇ ਗੁਰੂ ਨਾਨਕ ਕੰਧ ਕੋਲੇ ਲਿਆ ਕੇ ਬਈ ਇਹਨਾਂ ਨੇ ਮੇਰੇ ਕਾਪਾ ਕੂਪਾ ਮਾਰਿਆ ਤੇ ਮੇਰੇ ਹੱਥ 'ਚ ਇੱਥੇ ਮਾਰਿਆ ਕਾਪਾ, ਮੇਰੇ ਬਾਹਾਂ 'ਚ ਡੰਡੇ ਡੁੰਡੇ ਮਾਰੇ, ਮੇਰੇ ਪਿੱਛੇ ਪਿੱਛੇ ਮਾਰਿਆ ਪੱਟਾ ਪੁੱਟਾ ਚੰਗੀ ਤਰ੍ਹਾਂ। ਫਿਰ ਮੈਨੂੰ ਉੱਧਰ ਲੈ ਗਏ ਜਿੱਧਰ ਘੋੜਾ ਵਾਲੇ ਮੰਡੀ ਵੀ ਲੈ ਗਏ, ਫਿਰ ਮੈਨੂੰ ਉੱਥੇ ਕੁੱਟਿਆ। ਫਿਰ ਸ਼ਾਮ ਨੂੰ ਸਾਢੇ ਅੱਠ ਨੌ ਵਜੇ ਮੈਨੂੰ ਅੱਠ ਕੋਟੀ ਰੋਡ ਤੇ ਮੈਨੂੰ ਲਿਆ ਕੇ ਬਹੁਤ ਜ਼ਿਆਦੇ ਬਹੁਤ ਜ਼ਿਆਦਾ ਬੁਰਾ ਹਾਲ ਕਰ, ਇੱਟਾਂ ਰੱਖ ਰੱਖ ਕੇ ਮੈਨੂੰ ਕੁੱਟ- ਮਾਰ ਮਾਰ ਰੱਖ ਰੱਖ ਕੇ ਮੈਨੂੰ ਡੰਡਿਆਂ ਨਾਲ ਕੁੱਟਿਆ ਜੀ। ਵੀ ਅਸੀਂ ਕੁੱਟਿਆ ਵੀ ਕੋਈ ਲੈ ਕੇ ਘਰੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਨਹੀਂ ਕੋਈ ਲੜਾਈ ਹੋਈ ਹੋਣੀ ਹੈ ਜਾਂ ਕੁਛ ਹੋਰ ਹੋਇਆ?
ਨਾ ਜੀ, ਕੋਈ ਉਹ ਜੀ ਕੋਈ ਰੰਜਿਸ਼ ਨਹੀਂ ਇਹਨਾਂ ਨਾਲ, ਕੋਈ ਉਹ ਜੀ ਨਹੀਂ। ਲਿਆ ਕੇ ਵੀ ਇਹਨਾਂ ਨੂੰ ਉੱਥੇ ਆ ਕੇ ਬਈ ਢਾਹ ਲਿਆ ਮੈਨੂੰ।
ਕੋਈ ਗੱਟਿਆਂ ਕੁੱਟਿਆਂ ਦੀ ਕੋਈ ਗੱਲ ਹੈ?
ਹਾਂਜੀ, ਕਹਿੰਦੇ ਸਾਡੇ ਗੱਟੇ ਲੈ ਗਏ, ਐਂ ਕਰਕੇ ਜਿਉਂ ਕਰਕੇ। ਮੈਂ ਕਿਹਾ ਜੀ ਤੁਸੀਂ ਪੜਤਾਲ ਕਰੋ, ਠੀਕ ਆ। ਦੋ ਢਾਈ ਡੇਢ ਕੇ ਵਜੇ ਮੈਂ ਮੰਡੀ, ਪੁਰਾਣੀ ਮੰਡੀ ਸੀਗਾ ਕਿ ਬਾਬੇ ਖੇਤਰਪਾਲ ਕੋਲੇ। ਮੈਂ ਕਿ ਉੱਥੇ ਕੈਮਰੇ ਕੂਮਰੇ ਤੁਸੀਂ ਚੈੱਕ ਕਰਾਓ, ਪੜਤਾਲ ਕਰੋ ਜੀ, ਤੁਸੀਂ ਮੈਨੂੰ ਕਿਉਂ ਕੁੱਟੀ ਜਾਂਦੇ ਬਈ? ਉਹਨਾਂ ਨੇ ਜਮਾ ਰਹਿਮ ਨਹੀਂ ਕੀਤਾ ਕਿ ਜਮਾ ਵੀ ਰਹਿਮ ਕੀਤਾ ਹੋਵੇ।
ਅੱਛਾ।
ਮੇਰੇ ਸਾਰੇ ਕੱਪੜੇ ਵੇਖੋ ਖੂਨ ਨਾਲ ਸਾਰੇ ਲਿਬੜੇ ਹੋਏ ਆ, ਮੇਰਾ ਕੱਪੜੇ ਸਾਈਡ ਤੇ ਪਏ ਆ, ਦੇਖੋ ਤੁਸੀਂ। ਖੂਨ ਤੋਂ ਬੰਦ ਨਹੀਂ ਸੀਗਾ ਜੀ।
ਕਿੰਨੇ ਕੁ ਵਜੇ, ਕਿੱਦਣ ਦੀ ਘਟਨਾ ਤੇ ਕਿੰਨੇ
ਇਹ ਜੀ ਕੱਲ ਦੀ ਗੱਲ, ਕੱਲ ਦੀ ਗੱਲ ਹੈਗੀ, ਦੋ ਢਾਈ ਤਿੰਨ ਵਜੇ ਚੱਕ ਕੇ ਲੈ ਗਏ ਮੈਨੂੰ। ਘੰਟੇ ਘੰਟੇ ਡੂਢ ਡੂਢ ਘੰਟੇ ਬਾਅਦ ਕੁੱਟਿਆ ਇਹਨਾਂ ਨੇ। ਗਿਆਰਾਂ ਵਜੇ ਸੁੱਟਤਾ ਜਾ ਕੇ ਮੈਨੂੰ ਉੱਥੇ ਮੁ- ਉਹ ਮੁਨੀ ਰਾਮ ਡੇਰੇ ਕੋਲੇ ਸੁੱਟ ਗਏ। ਫਿਰ ਇਹਨਾਂ ਨੇ ਕਿਤੇ ਸੈਰ ਸੂਰ ਕਰਦੇ, ਇਹਨਾਂ ਨੂੰ ਪਤਾ ਨੀ ਲੱਗਾ, ਇਹ ਮੈਨੂੰ ਚੱਕ ਕੇ ਲਿਆਏ। ਗੁਆਂਢੀ ਮੈਨੂੰ ਚੱਕ ਕੇ ਕਰਦੇ ਮੇਰੇ ਬਾਹਰ ਗਏ ਹੋਏ ਸੀਗੇ ਤੇ ਇਹ ਚੱਕ ਕੇ ਮੈਨੂੰ ਇਹਨਾਂ ਨੇ ਦਾਖਲ ਦੂਖਲ ਕਰਾਇਆ ਆ ਕੇ।
ਟਰੱਕ ਪਿੱਛੇ ਵੀ ਤਿੰਨ ਬੰਨਿਆ ਸੀ?
ਹਾਂਜੀ, ਟਰੱਕ ਪਿੱਛੇ ਚੰਗੀ ਤਰ੍ਹਾਂ ਬੰਨਿਆ ਇਹਨਾਂ ਨੇ ਮੈਨੂੰ, ਘੜੀਸਿਆ ਆ, ਮੇਰੇ ਸਾਰੇ ਘੜੀਸ ਪਈ ਹੋਈ ਆ, ਮੇਰੀ ਲਾਸ਼ਾਂ ਪਈਆਂ ਹੋਈਆਂ ਪਿੱਛੇ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਵੀ। ਮੈਂ ਇਹਨਾਂ ਨੂੰ ਇਹੀ ਗੱਲ ਕਿਹਾ ਵੀ ਮੇਰਾ ਕਸੂਰ ਕੋਈ ਹੈ ਨਹੀਂ, ਕੋਈ ਕਸੂਰ ਹੈ ਨਹੀਂ। ਮੈਂ ਚੀਕਾਂ ਮਾਰਦਾ ਰਿਹਾ ਕਿ ਵੀ ਮੇਰਾ ਕੋਈ ਕਸੂਰ ਨਹੀਂ ਹੈਗਾ, ਵੀ ਤੁਸੀਂ ਪੜਤਾਲ ਕਰੋ, ਮੇਰਾ ਕੋਈ ਕਸੂਰ ਨਹੀਂ। ਇਹੀ ਗੱਲ ਕਹੀ ਗਿਆ, ਇਹਨਾਂ ਨੇ ਜਮਾ ਨਹੀਂ ਰਹਿਮ ਕਰਦਾ।
ਕੀ ਕੁਝ ਸੀਗਾ ਇਹਨਾਂ ਕੋਲੇ ਜਦੋਂ ਲੈ ਕੇ ਗਏ ਆ?
ਠੀਕ ਹੈ ਜੀ। ਹਾਂਜੀ, ਇਹਨਾਂ ਕੋਲੇ ਸੀਗਾ ਇੱਕ ਤਾਂ ਖੰਡਾ ਸੀਗਾ, ਖੰਡਾ ਸੀਗਾ ਇੱਕ ਤਾਂ, ਤੇ ਦੋ ਤਿੰਨ ਦਸਤੇ ਸੀਗੇ ਤੇ ਡੰਡੇ ਸੀ ਦੂਜੇ ਜਿਹੜੇ ਉਹ ਹੁੰਦੇ ਬੈਸਬਾਲ ਜੇ ਉਹ ਸੀਗੇ। ਵੀ ਸੱਤ ਅੱਠ ਜਣੇ ਸੀਗੇ ਵੀ ਚਾਰ ਇੱਕ ਜਣ ਖੰਡਾ ਇੱਕ ਜਣੇ ਕੋਲੇ ਸੀਗਾ ਤੇ ਮੇਰੇ ਇੱਥੇ ਮਾਰਿਆ ਹੈਗਾ ਉਹਨਾਂ ਨੇ ਤੇ ਸਾਰਾ ਹੱਥ ਪਾਟਾ ਮੇਰਾ ਆ।
ਹੂੰ।
ਮੇਰੀ ਲੱਤ ਵੀ ਵੇਖੋ ਤੁਸੀਂ, ਟਾਂਕੇ ਆਏ ਹੋਏ ਆ ਤੇ ਸਾਰਾ ਮੇਰਾ ਫ੍ਰੈਕਚਰ ਹੋਇਆ ਪਿਆ ਸਾਰਾ। ਤੇ ਚੱਪਲਾਂ ਨਾਲ ਤੇ ਮੇਰੇ ਇੱਥੇ ਦੋਨੇ ਪਾਸੇ ਉਹ ਡੰਡਾ ਰੱਖ ਕੇ ਤੇ ਲੱਤਾਂ ਰੱਖੀਆਂ ਮੇਰੇ ਉੱਤੇ। ਆਹ ਵੇਖੋ ਨਿਸ਼ਾਨ ਹੈਗੇ ਮੇਰੇ ਆਹ ਵੇਖੋ।
ਹੂੰ। ਅੱਛਾ।
ਮੈਂ ਕਿ ਬਈ ਮੇਰਾ ਇੰਨਾ ਕਿਉਂ ਰਹਿਮ ਕਰ, ਵੀ ਰਹਿਮ ਖਾ ਲਓ ਵੀ ਇੰਨਾ ਕੋਈ ਇੰਨਾ ਕਸੂਰ ਨਹੀਂ ਹੁੰਦਾ ਵੀ ਬੰਦੇ ਨੂੰ ਤੁਸੀਂ ਐਵੇਂ ਕੁੱਟੀ ਜਾਂਦੇ ਹੋ ਇੰਨਾ। ਬਈ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਕਹੀ ਆ ਬਈ ਕੋਈ ਕਹਿੰਦਾ ਵੀ ਬੰਦੇ ਦਸ ਬੰਦੇ ਦਸ। ਮੈਂ ਕਿਹਾ ਬਈ ਨਹੀਂ ਕੀਤਾ, ਮੈਂ ਨਹੀਂ ਕੀਤਾ, ਮੈਨੂੰ ਪਤਾ ਹੀ ਨਹੀਂ ਕੋਈ ਗੱਲਬਾਤ ਦਾ ਵੀ ਕੋਈ ਗੱਲਬਾਤ।
ਉਹਨਾਂ ਜਮਾ ਰਹਿਮ ਨਹੀਂ ਖਾਇਆ ਵੀ ਇੰਨਾ ਬੁਰਾ ਕੁੱਟਿਆ ਵੀ ਮੈਨੂੰ ਗੱਡੀ 'ਚ ਪਾ ਕੇ ਵੀ ਘੜੀਸਿਆ ਵੀ ਉਦੋਂ ਵੀ ਗਏ। ਬਹੁਤ ਜਨਤਾ ਨੇ ਵੀਡੀਓ ਬਣਾਇਆ, ਵਾਇਰਲ ਕੀਤੀ।
ਕੰਮ ਕੀ ਆ?
ਹਾਂਜੀ, ਅਸੀਂ ਕੱਲੇ ਕੁੱਲੇਦਾਰੀ ਜਾਂਦਾ ਹੁੰਦਾ ਜੀ, ਠੀਕ ਹੈ ਜੀ, ਕਦੇ ਗੱਡੀਆਂ ਗੁੱਡੀਆਂ 'ਚ ਜਾ ਵੜਦਾ ਹੁੰਦਾ।
ਕੰਮ ਕੀ? ਇਹ ਜਿਹੜੇ ਦੋਸ਼ ਲਾਏ ਤੁਹਾਡੇ ਗੱਟਿਆਂ ਤੇ, ਕਿੰਨੇ ਗੱਟਿਆਂ ਦਾ ਦੋਸ਼ ਲਾਇਆ ਸੀਗਾ, ਕੀ ਕਹਿੰਦੇ ਸੀ?
ਇਹ ਕਹਿੰਦੇ ਵੀ ਵੀਹ ਬਾਈ ਗੱਟੇ ਮੋਟਰਸਾਈਕਲ ਤੁਸੀਂ ਲੈ ਕੇ ਗਏ ਆ। ਕਹਿੰਦਾ ਘੰਟੇ ਦੇ ਵਿੱਚ ਵਿੱਚ ਗੱਲ, ਘੰਟੇ ਦੇ ਵਿੱਚ ਵਿੱਚ ਕਹਿੰਦਾ ਕੰਮ ਹੋਇਆ। ਮੈਂ ਕਿਹਾ ਇੰਨੇ ਗੱਟੇ ਕਿਵੇਂ ਲੈ ਜਾਂਗੇ ਅਸੀਂ, ਦੱਸੋ? ਸਾਨੂੰ ਵੀ ਸਾਈਕਲ ਮੰਗਣ ਨਹੀਂ ਦਿੰਦਾ, ਮੋਟਰਸਾਈਕਲ ਕਿੱਥੇ ਲੈ ਜਾਈਏ ਅਸੀਂ? ਅਸੀਂ ਕਹੀ ਗਏ ਵੀ ਛੱਡ ਦਿਓ ਸਾਨੂੰ, ਵੀ ਮੇਰਾ ਕੋਈ ਕਸੂਰ ਹੈ ਨਹੀਂ ਵੀ। ਉਹਨਾਂ ਜਮਾ ਨਹੀਂ ਛੱਡਿਆ ਬਈ, ਕੁੱਟੀ ਗਏ, ਕੁੱਟੀ ਗਏ, ਡੰਡੇ ਮਾਰ ਬੁਲਾ ਹੀ ਗਿਆ ਤੇ ਕੱਪ ਮਾਰਿਆ, ਮੇਰੇ ਸੱਤ ਅੱਠ ਟਾਂਕੇ ਆਏ ਹੋਏ ਆ ਤੇ ਇੱਧਰ ਸਾਰਾ ਕੋਈ ਬੁਰਾ ਹਾਲ ਹੋਇਆ, ਮੇਰੇ ਸਾਰੇ ਖੂਨ ਨਾਲ ਕੱਪੜੇ ਲਿਬੜੇ ਹੋਏ ਆ। ਹਾਂਜੀ, ਕਿਸੇ ਨੇ ਨਹੀਂ ਛੜਾਇਆ, ਸਭ ਤਮਾਸ਼ਾ ਦੇਖੀ ਗਈ, ਵੀਡੀਓ ਬਣਾਈ ਗਈ। ਕਿਸੇ ਨੇ ਨਹੀਂ ਕਿਹਾ ਵੀ ਛੱਡ ਦਿਓ, ਚਲੋ ਇੰਨਾ ਨਹੀਂ ਕੁੱਟੀ ਦਾ ਹੁੰਦਾ ਜਾਂ ਨਹੀਂ ਕੁੱਟੀ ਦਾ, ਵੀ ਜਿਹੜਾ ਕੁਛ ਹੋ ਗਿਆ ਵੀ ਪੁਲਿਸ ਕਾਰਵਾਈ ਕਰੋ, ਜੋ ਕਰੋ। ਕਿਸੇ ਨੇ ਕੋਈ ਗੱਲ ਹੀ ਨਹੀਂ ਕਹੀ ਵੀ ਮੈਂ ਕਿ ਵੀ ਮੈਨੂੰ ਮੈਂ ਵੀ ਛੱਡ ਦਿਓ ਇਹ ਗੱਲ ਵੀ ਮੈਂ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ।
ਕਿੱਥੇ ਸੱਟਾਂ ਲੱਗੀਆਂ, ਕਿੱਥੇ ਕਿੱਥੇ ਲੱਗੀਆਂ?
ਆਹ ਵੇਖੋ ਜੀ, ਆਹ ਦੇਖੋ ਜੀ, ਸਾਰਾ ਫ੍ਰੈਕਚਰ ਹੋਇਆ ਪਿਆ।
ਅਹ ਤੇ ਪੁਲਿਸ ਆਈ ਹੈ?
ਹਾਂਜੀ, ਪੁਲਿਸ ਪੁਲਿਸ ਕੋਈ ਨਹੀਂ ਆਈ ਹੈਗੀ।
ਕੀ ਕਰਦੇ?
ਬਾਈ ਮੰਗ ਕੀ ਬਸ ਮੇਰਾ ਕਸੂਰ ਇਨਸਾਫ ਹੋਵੇ ਬਸ, ਹੋਰ ਕੁਛ ਨਹੀਂ। ਅਸੀਂ ਗਰੀਬ ਬੰਦੇ ਅਸੀਂ।
ਕੀ ਨਾਮ ਹੈ?
ਮੇਰਾ ਨਾਂ ਰਜਨੀ ਹੈ ਜੀ, ਜਲਾਲਾਬਾਦ ਰੋਡ ਤੋਂ।
ਕਿੱਥੋਂ ਦੇ ਰਹਿਣ ਵਾਲੇ? ਅਹ ਕੀ ਗੱਲ ਹੋਈ ਹੈ ਜੀ?
ਆ ਵੀਰੇ ਕੋ- ਕੋਈ ਗੱਲਬਾਤ ਨਹੀਂ ਸੀ, ਕੋਈ ਕੁਛ ਵੀ ਨਹੀਂ ਸੀ ਵੀ ਇਹ ਘਰੇ ਸੁੱਤੇ ਪਏ ਸੀ ਸਾਡੇ, ਵੀ ਚਾਰ ਜਣੇ ਬੰਦੇ ਆਏ ਆ ਸਾਡੇ ਘਰੇ, ਇੱਕ ਪਿੱਛੇ ਖੜ ਗਿਆ ਤੇ ਤਿੰਨ ਗਾਂਹ ਆ ਗਏ। ਉਹਨਾਂ ਦੇ ਹੱਥ 'ਚ ਨਾ ਵੱਡੇ ਵੱਡੇ ਹਥਿਆਰ ਹੈਗੇ ਸੀ, ਲੋਹੇ ਦੀ ਰੋੜਾਂ, ਕਿਰਪਾਨਾਂ, ਕਾਪੇ। ਤੇ ਉਹ ਸਾਨੂੰ ਕਹਿੰਦੇ ਵੀ ਅਸੀਂ ਮਿਲਣਾ, ਸੋਨੂ ਨੂੰ ਮਿਲਣਾ। ਅਸੀਂ ਕਿਹਾ ਵੀ ਬਈ ਕੰਮ ਕੀ ਹੈ? ਕਹਿੰਦੇ ਨਹੀਂ, ਅਸੀਂ ਉਹਨੂੰ ਬਾਹਰ ਕੱਢੋ। ਵੀ ਅਸੀਂ ਕਿਹਾ ਬਈ ਸਾਨੂੰ ਕੰਮ ਦੱਸੋ। ਉਹਨਾਂ ਨੇ ਸਾਡੇ ਗੇਟ ਨੂੰ ਧੱਕਾ ਮਾਰਿਆ, ਨਾਲ ਦੀ ਨਾਲ ਸਾਡਾ ਗੇਟ ਖੁੱਲ ਗਿਆ ਤੇ ਅੰਦਰ ਵੜ ਗਏ ਗੜਾਸੇ, ਕਾਪੇ, ਕਿਰਪਾਨਾਂ ਲੈ ਕੇ। ਕਹਿੰਦੇ ਉਹਨੂੰ ਬਾਹਰ ਕੱਢੋ, ਬਾਹਰ ਕੱਢੋ। ਤੇ ਇਹ ਬੰਦਾ ਵਿਚਾਰਾ ਸੁੱਤਾ ਪਿਆ ਸੀ ਇਹ ਸਾਡਾ, ਤੇ ਇਹਨੂੰ ਬੈੱਡ ਤੋਂ ਘੜੀਸਦੇ ਹੋਏ ਲੈ ਕੇ ਆਏ ਬਾਹਰ। ਵੀ ਅਸੀਂ ਨਾਲ ਗਏ ਤੇ ਸਾਨੂੰ ਨਾਲ ਗਾਲੀ ਗਲੋਚ ਕੀਤਾ ਤੇ ਉਹ ਹਥਿਆਰ ਤੇ ਸਾਡੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਜੇ ਤੁਸੀਂ ਜਾਓਗੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਤੁਹਾਡੇ ਨਾਲ ਬਹੁਤ ਮਾੜੀ ਕਰਾਂਗੇ।
ਕੋਈ ਗੱਲਬਾਤ ਦੱਸੀ ਉੱਥੇ ਵੀ ਕੀ ਕਿਉਂ?
ਉਹ ਕੋਈ ਗੱਲਬਾਤ ਨਹੀਂ, ਸਾਨੂੰ ਕੁਝ ਵੀ ਨਹੀਂ ਦੱਸਿਆ। ਵੀ ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਡੇ ਬੰਦੇ ਦਾ ਕੀ ਕਸੂਰ ਹੈ, ਵੀ ਸਾਨੂੰ ਇੱਕ ਵਾਰੀ ਤੁਸੀਂ ਸਬੂਤ ਦਿਓ ਵੀ ਸਾਡੇ ਬੰਦੇ ਨੇ ਇਹ ਗੁਨਾਹ ਕੀਤਾ, ਵੀ ਇਹ ਗੱਲਬਾਤ ਹੈ। ਸਾਨੂੰ ਕਿਸੇ ਕੋਈ ਗੱਲ ਬਾਰੇ ਨਹੀਂ ਕਿਹਾ, ਬਸ ਸਾਨੂੰ ਇਹ ਕਿਹਾ ਬੰਦਿਆਂ ਨੂੰ ਬਾਹਰ ਕੱਢੋ। ਵੀ ਮੇਰਾ ਹਸਬੈਂਡ ਉਸ ਟਾਈਮ ਹੈ ਨਹੀਂ ਸੀ, ਇਹ ਸਾਡੇ ਘਰੇ ਹੈਗੇ ਸੀ, ਇਹਨੂੰ ਖਿ- ਖਿੱਚ ਕੇ ਘੜੀਸ ਕੇ ਲੈ- ਇਹ ਮੇਰਾ ਦੇਵਰ ਹੈਗਾ ਹੈ।
ਕੀ ਲੱਗਦੇ ਨੇ ਤੁਹਾਡੇ? ਅੱਛਾ, ਤੇ
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਕੁਝ ਸਾਡੇ ਬੰਦੇ ਨਾਲ ਹੋਇਆ ਸਾਨੂੰ ਉਸ ਬਾਰੇ ਇਨਸਾਫ ਮਿਲੇ। ਅਸੀਂ ਗਰੀਬ ਬੰਦੇ ਆ, ਇਹਦਾ ਮਤਲਬ ਇਹ ਨਹੀਂ ਅਸੀਂ ਪਰਦੇਸ ਪਏ ਹਾਂ ਤੇ ਤੁਸੀਂ ਜੋ ਮਰਜ਼ੀ ਕਰੋਗੇ।
ਆਹ ਜਿਹੜੀ ਵੀਡੀਓ ਆਈ ਹੈ ਸਾਹਮਣੇ, ਉਹ ਕਿਹਨੇ ਬਣਾਈ ਸੀ?
ਹਾਂਜੀ, ਉਹ ਵੀਡੀਓ ਮੈਂ ਬਣਾਈ ਹੈ। ਸਾਡੇ ਘਰੇ ਬੜੇ ਗੜਾਸੇ, ਕਾਪੇ, ਕਿਰਪਾਨਾਂ ਲੈ ਕੇ ਸਾਨੂੰ ਮੰਦਾ ਚੰਗਾ ਬੋਲੇ ਹੈ ਤੇ ਕਹਿੰਦੇ ਜੇ ਤੁਸੀਂ ਵਿੱਚ ਪਾਓਗੇ ਤਾਂ ਤੁਹਾਡੇ ਨਾਲ ਬਹੁਤ ਬੁਰਾ ਹੋਊਗਾ।
ਜਦੋਂ ਜਦੋਂ ਤੁਸੀਂ ਵੀਡੀਓ ਬਣਾ ਕੇ ਰਹੇ ਉਦੋਂ ਘਰੋਂ ਲੈ ਕੇ ਗਏ ਸੀ ਇਹਨੂੰ?
ਹਾਂਜੀ, ਉਦੋਂ ਲੈ ਕੇ ਗਏ ਸੀ। ਉਦੋਂ ਇਹ ਜਿਹੜਾ ਬੰਦਾ ਅੱਗੇ ਹੈਗਾ ਸੀ ਨਾ, ਉਹ ਘੜੀਸ ਕੇ ਲੈ ਗਿਆ ਤੇ ਤਿੰਨ ਬੰਦੇ ਪਿੱਛੇ ਹੈਗੇ ਸੀ।
ਕਾਹ ਤੇ ਲੈ ਕੇ ਗਏ ਸੀ?
ਉਹ ਪਹਿਲਾਂ ਤਾਂ ਪੈਦਲ ਲੈ ਗਏ, ਥੋੜੀ ਜਿਹੀ ਗਾਂਹ ਜਾ ਕੇ ਉਹਨਾਂ ਦੀ ਗੱਡੀ ਖੜੀ ਸੀ ਕਾਰ ਤੇ, ਤੇ ਜੇ ਇੱਕ ਬੰਦਾ ਉਹਨੂੰ ਘੜੀਸ ਕੇ ਲੈ ਗਿਆ, ਤਿੰਨ ਬੰਦੇ ਸਾਡੇ ਗਲ ਪੈਣ ਨੂੰ ਆਏ।
ਕੋਈ ਜਾਣਦੇ ਸੀਗੇ ਬੰਦੇ?
ਨਹੀਂ, ਅਸੀਂ ਉਹ ਬੰਦਿਆਂ ਨੂੰ ਨਹੀਂ ਜਾਣਦੇ।
ਪਹਿਲਾਂ ਗੱਲਬਾਤ ਹੋਈ ਹੋਵੇ ਪਹਿਲਾਂ?
ਵੀ ਪਹਿਲਾਂ ਕੋਈ ਸਾਨੂੰ ਕਿਸੇ ਗੱਲ ਦਾ ਨਹੀਂ, ਉਹਨਾਂ ਨੇ ਕੋਈ ਵੀ ਗੱਲ ਨਹੀਂ ਦੱਸੀ ਵੀ ਇਹ ਗੱਲ ਹੈ।
ਪਹਿਲਾਂ ਕੋਈ ਪਹਿਲਾਂ ਤਾਂ
ਪੂਜਾ ਰਾਣੀ।
ਕਿੱਥੇ ਰਹਿੰਦੇ?
ਜਲਾਲਾਬਾਦ ਰੋਡ, ਲੋਰੀਆ ਬਸਤੀ।
ਅਹ ਕੀ ਘਟਨਾ ਹੋਈ ਹੈ ਜਿਹੜੇ ਮੁੰਡਾ ਦਾ?
ਹਾਂਜੀ।
ਕੀ ਗੱਲ ਬਣੀ ਜੀ ਉਹ ਜਿਹੜਾ?
ਠੀਕ ਐਵੇਂ ਸੀਗਾ, ਅਸੀਂ ਨਾ ਗਲੀ 'ਚ ਵੈਸੇ ਹੀ ਖਾਣਾ ਪੀਣਾ ਖਾ ਕੇ ਗੇੜੇ ਜੇ ਕੱਢਦੇ ਸੀਗੇ। ਇੱਕ ਕਾਰ ਤੇ ਚਾਰ ਪੰਜ ਬੰਦੇ ਸੀਗੇ ਤੇ ਇਹਨਾਂ ਨੂੰ ਗਲੀ 'ਚ ਸਿੱਟਤਾ। ਅਸੀਂ ਭੱਜ ਕੇ ਦੇਖਣ ਗਏ ਆ ਤੇ ਇਹਨਾਂ ਦੇ ਖੂਨ ਹੱਥ ਪੈਰ ਤੇ ਸਾਰੇ ਦੇ ਡੁੱਲੀ ਜਾਂਦਾ ਸੀਗਾ। ਮਾੜਾ ਮੋਟਾ ਅਸੀਂ ਜਾਣਦੇ, ਅਸੀਂ ਕਿਰਾਏਦਾਰ ਹੈਗੇ ਆ। ਇਹ ਘਰੇ ਆਏ, ਅਸੀਂ ਇਹਨਾਂ ਨੂੰ ਲਿਜਾ ਕੇ ਸਿਟੀ ਲੈ ਕੇ ਗਏ ਆ। ਰਾਤ ਨੂੰ ਰਿਪੋਰਟ ਲਿਖਾਈ ਆ, ਉਹਨਾਂ ਨੇ ਸਾਨੂੰ ਭੇਜਿਆ। ਅਸੀਂ ਇਕੱਲੇ ਰਾਤ ਨੂੰ ਸਰਕਾਰੀ ਹਸਪੀਟਲ ਤੇ ਦਾਖਲ ਕੀਤਾ ਆ ਕੇ, ਸਾਡੇ ਨਾਲ ਕੋਈ ਵੀ ਨਹੀਂ ਸੀਗਾ। ਤੇ ਸਵੇਰ ਤੋਂ ਸ਼ਾਮ ਤੱਕ ਹਜੇ ਵੀ ਕੋਈ ਗੱਲਬਾਤ।
ਕੋਈ ਕਾਰਵਾਈ।
ਉੱਧਰੋਂ ਜਾ ਕੇ ਸਵੇਰੇ ਵੀ ਆਏ, ਅਸੀਂ ਤਿੰਨ ਚਾਰ ਘੰਟੇ ਪਏ ਰਹੇ ਆ। ਉਹਨਾਂ ਨੇ ਕਿਹਾ ਫੋਨ ਕੀਤਾਂਗੇ, ਨਾ ਸਾਨੂੰ ਕੋਈ ਫੋਨ ਕੀਤਾ, ਨਾ ਕੋਈ ਗੱਲਬਾਤ ਹੈਗੀ ਆ। ਤੇ ਹੁਣ ਸ਼ਾਮ ਨੂੰ ਸਾਨੂੰ ਇਹ ਕੁਝ ਕਰਨਾ ਪਿਆ।
ਕੀ ਮੰਗ ਕਰਦੇ ਹੋ?
ਹੁਣ ਕੀ ਮੰਗ ਆ ਅਸੀਂ, ਸਾਡੀ ਤਾਂ ਆਹੀ ਮੰਗ ਹੈਗੀ ਆ, ਮਤਲਬ ਜਿਹੜਾ ਕੁਝ ਹੈਗਾ, ਜਿਨ੍ਹਾਂ ਨੇ ਕੀਤਾ ਨਹੀਂ ਕੀਤਾ ਹੈਗਾ, ਉਹਨਾਂ ਦਾ ਦੇਖੋ, ਜਿਹੜਾ ਕੁਝ ਹੈਗਾ ਸਬੂਤ ਆਪਦਾ ਹੈਗਾ ਲਿਆ ਕੇ, ਪਰ ਇਹ ਨਜਾਇਜ਼ ਕੰਮ ਨਾ ਕਰੋ।
ਹਾਂਜੀ, ਇੱਕ ਵੀਡੀਓ ਆਈ ਹੈ ਜਿਹੜੀ ਸਾਹਮਣੇ ਆਈ ਹੈ ਸਾਡੇ ਵੀ ਇੱਕ ਲੜਕਾ ਹੈਗਾ ਜਿਸ ਨੂੰ ਟਰਾਲੇ ਦੇ ਪਿੱਛੇ ਘੜੀਸਿਆ, ਤੇ ਉਹਦੇ ਸੰਬੰਧ 'ਚ ਸਾਡੇ ਕੋਲ ਜਿਹੜੀ ਐਮਐਲਆਰ ਆਈ ਹੈ ਤੇ ਅਸੀਂ ਉਹ ਲੜਕੇ ਦੀ ਸਟੇਟਮੈਂਟ ਲਿਖ ਕੇ ਜੋ ਐਸ ਪਰ ਲਾਅ ਬਣਦਾ ਉਹ ਕਰਾਂਗੇ।
ਇਹ ਕੀ ਕਾਰਨ ਕੀ ਸੀ ਜੀ, ਕਿਉਂ ਘੜੀਸਿਆ ਗਿਆ ਉਹਨੂੰ?
ਇਹ ਕਾਰਨ ਇਹ ਸੀ, ਉਹ ਕਹਿੰਦੇ ਆ ਵੀ ਇਹ ਜਿਹੜਾ ਇਲਜ਼ਾਮ ਲਗਾ ਰਹੇ ਸੀ ਦੂਸਰੀ ਪਾਰਟੀ ਵੀ ਉਹ ਵੀਡੀਓ ਦੇ ਵਿੱਚ ਹੀ ਵੇਖਿਆ ਜਾ ਰਿਹਾ, ਜਿਹੜਾ ਦੂਸਰੀ ਪਾਰਟੀ ਇਲਜ਼ਾਮ ਲਾ ਰਹੀ ਹੈ ਵੀ ਜਿਹੜਾ ਇਹਨੇ ਕੋਈ ਗੱਟੇ ਕੋਈ ਚੋਰੀ ਕੀਤੇ ਆ, ਉਹ ਹਜੇ ਕੋਈ ਕਲੈਰਿਟੀ ਹੈਗੀ ਉਸ ਮਾਮਲੇ 'ਚ।
ਤੇ ਕੋਈ ਬੰਦੇ ਦੀ ਪਛਾਣ ਹੋਈ ਹੈ ਜਾਂ ਕੋਈ ਮਾਮਲਾ ਦਰਜ ਹੋਇਆ?
ਹਾਂ, ਉਹਦੀ ਸਟੇਟਮੈਂਟ ਲੜਕੇ ਦੀ ਆਪਾਂ ਲਿਖ ਕੇ ਨਾ ਸਾਰੀ, ਜਦੋਂ ਲੜਕੇ ਦੀ ਸਟੇਟਮੈਂਟ ਲਿਖਾਂਗੇ ਉਹ ਸਾਰਾ ਕੁਝ ਦੱਸੂ ਕੀ ਮੈਟਰ ਕੀ ਨਹੀਂ ਸੀ।